ਹੋਵੋਗੇ?
ਅਸੀਂ 12,000 ਰੁਪਏ ਲੈ ਰਹੇ ਹਾਂ ਜੀ 25 ਫੁੱਟ ਦਾ।
ਸਮੈਲ ਨਹੀਂ ਆਉਂਦੀ?
ਹਾਂ, ਆਪਾਂ ਗੈਸ ਪਾਈਪ ਆਪਾਂ ਕੱਢਤੀ ਪਾਈਪ ਦੇ ਵਿੱਚੋਂ ਸਪਲਾਈ ਵਾਲੀ ਚੋਂ, ਇਹਦੀ ਸਮੈਲ ਨਹੀਂ ਆਉਣੀ।
ਅੱਛਾ, ਸਮੈਲ ਨਹੀਂ ਆਉਂਦੀ। ਇਹ ਬਣਿਆ ਪਿਆ ਇਸ ਤਰ੍ਹਾਂ ਤਿਆਰ ਹੁੰਦਾ ਗਾ ਇਹ,
ਹਾਂ, ਇਹ ਜਿਵੇਂ ਇਹਨੂੰ ਲਾ ਲਓ ਤੁਸੀਂ ਡੂੰਘਾ, ਬਸ ਇੰਨੀ ਤਿਆਰ ਹੋ ਜੂਵੇ, ਇੰਨੀ ਟਿਕ ਜਾਣਗੇ ਜੀ ਇਹਦੇ ਤੇ।
ਯਾਨੀ ਕਿ ਇਹਦੇ 25 30 ਐਂ ਜਿੰਨੀਆਂ ਵੀ 25 ਫੁੱਟ ਤਿਆਰ ਡੂੰਘਾਈ 'ਚ ਵਗ ਜਾਂਦਾ।
ਹਾਂ ਹਾਂ, ਬਸ ਜਗ੍ਹਾ ਇਹਨੇ ਇੰਨੀ ਰੋਕਣੀ ਹੈ।
ਅੱਛਾ, ਇਹ ਕੰਪਲੀਟ ਇੱਕ ਸਾਲ ਦੇ ਵਿੱਚ ਕਿੰਨਾ ਕਿੰਨਾ ਕੁ ਸਮਾਂ ਨਹੀਂ ਭਰਦਾ ਜਿਵੇਂ ਇੱਕ ਤਿਆਰ ਕਰਤਾ ਤੁਸੀਂ?
ਇਹ 15 ਸਾਲ ਵਾਂਗੂ ਘਟ ਜਾਂਦਾ ਜੀ ਕੋਠੀ 'ਚ।
15 ਸਾਲ।
ਹਾਂਜੀ।
ਬਾਕੀ 15 ਸਾਲ ਬਾਅਦ ਐ ਨਹੀਂ ਹੈਗਾ ਵੀ ਇਹ 15 ਸਾਲ ਵਾਲਾ ਭਰ ਗਿਆ ਫੇਰ ਤੁਹਾਨੂੰ ਬਣਾਉਣਾ ਪਊਗਾ, ਉਹ ਕੰਮ ਵੀ ਨਹੀਂ ਹੈਗਾ ਹਨਾ ਬਾਈ?
ਹਾਂ, ਇਹ ਸਾਫ਼ ਹੋ ਜਾਂਦਾ ਜੀ ਦੂਰੀ ਬਾਅਦ।
ਸਾਫ਼ ਹੋ ਜਾਂਦਾ। ਦੋਸਤੋ ਸਤਿ ਸ਼੍ਰੀ ਅਕਾਲ, ਅੱਜ ਦੀ ਵੀਡੀਓ ਸਵਾਗਤ ਆ ਤੁਹਾਡਾ। ਤੇ ਅੱਜ ਆਪਾਂ ਇੱਕ ਨਵੀਂ ਵੀਡੀਓ ਲੈ ਕੇ ਆਏ ਆ ਡੱਗਾਂ ਦੀ। ਜਿਵੇਂ ਪਹਿਲਾਂ ਡੱਗ ਲੱਗਦੇ ਸੀਗੇ ਚਿਨਾਈ ਵਾਲੇ, ਉਹ ਹੁਣ ਡੱਗ ਬਣਾਉਣ ਦੀ ਲੋੜ ਨਹੀਂ ਹੈਗੀ। ਤੇ ਜਾਂ ਤਿੰਨ ਤਰ੍ਹਾਂ ਦੇ ਲੱਗਦੇ ਸੀ, ਤਿੰਨ ਡੱਗ ਲਾਉਂਦੇ ਸੀ ਇਕੱਠੇ ਆਪਾਂ, ਉਹ ਤਕਨੀਕ ਵੀ ਹੁਣ ਯਾਨੀ ਕਿ ਪਿੱਛੇ ਹਟ ਗਈ। ਇੱਕ ਨਵੀਂ ਤਕਨੀਕ ਲੈ ਕੇ ਆਏ ਆ ਤੇ ਇਹ ਤਕਨੀਕ ਨਾ ਇੱਕ ਦਿਨ ਦੇ ਵਿੱਚ ਹੀ ਡੱਗ ਨੇ ਜਿਹੜੇ ਲੱਗ ਜਾਂਦੇ ਹੈਗੇ, ਕੋਈ ਜ਼ਿਆਦਾ ਸਮਾਂ ਬਰਬਾਦ ਨਹੀਂ ਹੁੰਦਾ ਤੇ ਪੈਸੇ ਦੀ ਵੀ ਬਚਤ ਹੈ। ਤੇ ਕਿਵੇਂ ਇਹ ਤਿਆਰ ਹੁੰਦੇ ਨੇ, ਕਿਹੜਾ ਮਟੀਰੀਅਲ ਪੈਂਦਾ ਹੈ, ਤੇ ਬਾਕੀ ਤੁਸੀਂ ਇੱਕ ਫੋਨ ਕਰੋ, ਤੁਹਾਡੇ ਘਰੇ ਬਾਈ ਖੁਦ ਲਾ ਕੇ ਆਉਣਗੇ। ਪੂਰੀ ਜਾਣਕਾਰੀ ਆਪਾਂ ਬਾਈ ਤੋਂ ਲੈਣੇ ਆ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਆ ਭਰਾ?
ਹਾਂਜੀ ਵਧੀਆ।
ਕੀ ਨਾਮ ਆ ਜੀ ਆਪਣਾ?
ਆਪਣਾ ਰਣਜੀਤ ਸਿੰਘ ਹੈ ਜੀ।
ਰਣਜੀਤ। ਤੇ ਕਿਹੜੇ ਪਿੰਡ ਖੜੇ ਆ ਬਾਈ?
ਹਾਂਜੀ, ਆਪਾਂ ਰੋੜੀ ਖੜੇ ਹਾਂ ਜੀ, ਜ਼ਿਲ੍ਹਾ ਸਰਸਾ।
ਰੋੜੀ, ਜਿਹੜਾ ਸਰਸਾ ਦੇ ਵਿੱਚ ਖੜੇ ਆਂਗੇ।
ਹਾਂਜੀ, ਆਪਾਂ ਨੂੰ 5 ਕੁ ਸਾਲ ਹੋ ਗਏ ਜੀ ਲਗਭਗ।
ਤੇ ਕਿੰਨਾ ਟਾਈਮ ਹੋ ਗਿਆ ਬਾਈ ਆਪਾਂ ਨੂੰ ਕੰਮ ਕਰਦੇ ਨੂੰ? ਠੀਕ ਹੈ। ਤੇ ਆਹ ਡੱਗ ਬਣਾਉਂਦੇ ਨੂੰ 5 ਸਾਲ ਹੋ ਗਏ। ਜਿਹੜੇ ਪਹਿਲਾਂ ਵਾਲੇ ਡੱਗ ਸੀਗੇ ਤਿਆਰ ਹੁੰਦੇ ਸੀਗੇ, ਜਾਂ ਆਪਾਂ ਕਹਿ ਦਈਏ ਕੱਚੀਆਂ ਖੂਹੀਆਂ ਹੁੰਦੀਆਂ ਸੀ ਹਨਾ ਬਾਈ, ਤੇ ਕੱਚੀਆਂ ਖੂਹੀਆਂ ਦਾ ਆਪਾਂ ਕਹਿ ਸਕਦੇ ਹਾਂ ਵੀ ਉਹ ਮੈਂ ਕਹਿੰਦਾ ਵੀ ਜਦੋਂ ਮੀਂਹ ਬਾਰਿਸ਼ ਆਉਂਦੀ ਤੀ ਜਾਂ ਕਿਸੇ ਤਰ੍ਹਾਂ ਕੱਚੀ ਢਿੱਗ ਡਿੱਗ ਜਾਂਦੀ ਤੀ, ਉਹ ਮਿਲ ਜਾਂਦੀ ਤੀ ਤੇ ਉਹ ਦੁਬਾਰਾ ਫੇਰ ਪੱਟਣੀ ਪੈਂਦੀ ਤੀ।
ਹਾਂਜੀ, 5 ਸਾਲ ਹੋ ਗਏ। ਹਾਂਜੀ ਹਾਂਜੀ, ਉਹ ਮਿਲ ਜਾਂਦੀ ਸੀ, ਉਹ ਦੁਬਾਰਾ ਨਵੇਂ ਥਾਂ 'ਤੇ।
ਤੇ ਆਹ ਜਿਹੜਾ ਨਵਾਂ ਸਿਸਟਮ ਲੈ ਕੇ ਆਏ ਹੋ, ਤੇ ਇਹਦੇ ਕੀ ਫਾਇਦੇ ਨੇਗੇ?
ਹਾਂਜੀ, ਇਹਦੇ ਫਾਇਦੇ ਤਾਂ ਬਈ ਜਿਵੇਂ ਆਪਾਂ ਢਾਣੀਆਂ 'ਚ ਕੋਠੀ ਪਾਉਂਦੇ ਹੈਗੇ, ਉੱਥੇ ਸੀਵਰੇਜ ਨਹੀਂ ਹੈਗਾ, ਉੱਥੇ ਆਪਾਂ ਇਹ ਲਾ ਸਕਦੇ ਹਾਂ।
ਜੀ ਵੀਰੇ। ਨਹੀਂ ਹੈਗਾ, ਇਹ ਲਾ ਸਕਦੇ ਆ।
ਹਾਂਜੀ, ਇਹ 'ਚ ਪਾਣੀ ਵਿੱਚ ਹੀ ਰਹਿ ਜਾਂਦਾ ਜੀ ਸਿਸਟਮ ਇਹਦਾ ਸਾਰਾ।
ਠੀਕ ਹੈ, ਇਹਦੇ ਵਿੱਚ ਹੀ ਰਹਿ ਜਾਂਦਾ।
ਹਾਂ, ਇਹ 'ਚ ਸਿੰਗਲ ਪਾਈਪ ਹੀ ਪਊ, ਇੱਕ ਹੀ ਲੱਗੂ ਜੀ। ਇਹ ਸਭ ਤੋਂ ਫਾਇਦਾ, ਜਗ੍ਹਾ ਘੱਟ, ਬਹੁਤ ਘੱਟ ਰੋਕਦਾ ਇਹ।
ਠੀਕ ਹੈ। ਜਗ੍ਹਾ ਇਹ ਕਿੰਨੇ ਕਿੰਨੇ 'ਚ ਤਿਆਰ ਹੋ ਰਿਹਾ ਬਾਈ?
ਬਸ ਇਹ ਇੰਨੀ ਇੰਨੀ ਜਗ੍ਹਾ ਹੀ ਰੋਕੂ ਇੱਕ ਪੀਸ ਦੀ।
ਇਹ ਕਿੰਨਾ ਪੀਸ ਤਿਆਰ, ਕਿੰਨੇ ਇੱਕ ਹੈ ਬਾਈ?
ਇਹ 2.5 ਫੁੱਟ ਤਿਆਰ ਹੈ ਜੀ।
2.5 ਫੁੱਟ,
ਹਾਂ, ਬਾਹਰੋਂ 2.5 ਫੁੱਟ, ਵਿੱਚੋਂ 2.25 ਤਿਆਰ ਹੈ ਜੀ।
2.25, ਯਾਨੀ ਕਿ 2.5 ਫੁੱਟ ਹੀ ਥਾਂ ਰੋਕਣਾ ਇਹਨੇ।
ਹਾਂਜੀ, 2.5 ਫੁੱਟ ਹੀ ਥਾਂ ਰੋਕਣਾ ਇਹਨੇ, ਬਾਹਲਾ ਨਹੀਂ ਰੋਕਣਾ।
ਠੀਕ ਹੈ। ਯਾਨੀ ਕਿ ਇੱਕ ਕੋਠੀ ਜਦੋਂ ਆਪਾਂ ਤਿਆਰ ਕਰਦਾ, ਕੋਈ ਭਰਾ ਲਵਾਉਂਦਾ ਡੱਗ, ਤਾਂ ਕਿੰਨੀ ਡੂੰਘਾਈ ਰਹਿੰਦੀ ਹੈ ਬਾਈ ਇਹਦੀ?
ਹਾਂਜੀ, ਇਹਦੀ 25 ਕੁ ਫੁੱਟ ਕਰਦੇ ਨੇ ਲਗਭਗ।
25 ਫੁੱਟ।
ਹਾਂਜੀ,
ਤੇ 25 ਫੁੱਟ ਦੇ ਵਿੱਚ ਇਹ 25 ਪੈ ਜਾਣ, 26 ਪੈ ਜਾਣ, ਤੁਸੀਂ 25 ਫੁੱਟ ਦਾ ਕਿੰਨਾ ਕੋਸਟ ਲੈ ਰਹੇ ਹੋਗੇ?
ਹਾਂ, ਉਹ ਸਾਡੇ ਆ ਜੀ। ਅਸੀਂ 12,000 ਰੁਪਏ ਲੈ ਰਹੇ ਹਾਂ ਜੀ 25 ਫੁੱਟ ਦਾ, ਪਿੰਡ ਪਿੰਡ 'ਚ।
ਲੋਕਲ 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 12,000।
ਹਾਂਜੀ, ਪਿੰਡ ਪਿੰਡ 'ਚ। ਹਾਂਜੀ,
ਜੇ ਕੋਈ ਦੂਰੋਂ ਫੋਨ ਕਰਦਾ, ਤੁਸੀਂ ਚੱਲ ਕੇ ਜਾਣਾਗਾ, ਉਹਦਾ ਕੀ ਖਰਚਾ ਰਹੂਗਾ?
ਉਹਦਾ ਖਰਚਾ ਟਰਾਂਸਪੋਰਟ ਅਲੱਗ ਆ ਜੀ ਉਹਦੀ।
ਅਲੱਗ ਰਹੂਗੀ।
ਹਾਂਜੀ
ਤੇ ਠੀਕ ਹੈ। ਤੇ ਜਿਵੇਂ ਹੁਣ ਆਪਾਂ ਕੱਚੀਆਂ ਖੂਹੀਆਂ ਦੀ ਗੱਲ ਕਰੀਏ, ਉੱਥੇ ਨਾ ਜਿਵੇਂ ਆਪਾਂ ਲੈ ਜਾਈਏ ਵੀ ਮੁਸਕ ਮਾਰਨ ਲੱਗ ਜਾਂਦਾ ਸੀ ਹਨਾ, ਸਮੈਲ ਆਉਂਦੀ ਸੀਗੀ, ਉਹ ਚੀਜ਼ ਇਹਦੇ ਵਿੱਚ ਹੁੰਦੀ ਹੈ?
ਹਾਂਜੀ ਹਾਂਜੀ, ਇਹ 'ਚ ਸਮੈਲ ਨਹੀਂ ਆਉਂਦੀ ਜੀ, ਸਭ ਤੋਂ ਵੱਡਾ ਫਾਇਦਾ।
ਅੱਛਾ, ਸਮੈਲ ਨਹੀਂ ਆਉਂਦੀ।
ਹਾਂਜੀ, ਹਾਂ, ਆਪਾਂ ਗੈਸ ਪਾਈਪ ਆਪਾਂ ਕੱਢਤੀ ਪਾਈਪ ਦੇ ਵਿੱਚੋਂ ਸਪਲਾਈ ਵਾਲੀ ਚੋਂ, ਇਹਦੀ ਸਮੈਲ ਨਹੀਂ ਆਉਣੀ।
ਅੱਛਾ, ਸਮੈਲ ਨਹੀਂ ਆਉਂਦੀ, ਇਹ ਵੀ ਫਾਇਦਾ ਗਾ।
ਹਾਂਜੀ ਹਾਂਜੀ,
ਬਾਕੀ ਥਾਂ ਦੀ ਬਚਤ ਹੈ। ਜਿਹੜੀ ਵੱਡੀ ਗੱਲ ਹੈਗੀ ਵੀ ਤੁਸੀਂ ਇੱਕ ਫੋਨ ਲਾਓ, ਕਿਤੋਂ ਵੀ ਲਾਓ, ਉੱਥੇ ਤੁਸੀਂ ਚੱਲ ਕੇ ਜਾਓਗੇ।
ਕਿਤੋਂ ਵੀ ਲਾਓ। ਹਾਂਜੀ ਹਾਂਜੀ, ਟਾਈਮ ਦੀ ਬਚਤ ਆ। ਅੱਜ ਤੁਸੀਂ ਫੋਨ ਕਰੋਗੇ, ਅੱਜ ਅਸੀਂ ਕੰਮ ਤੇ ਆ ਗਏ ਤੁਹਾਡੇ ਕੰਮ, ਜਿਵੇਂ ਤੁਹਾਡੇ ਕਰਨਾ ਕੰਮ, ਸ਼ਾਮ ਤਾਈਂ ਤੁਹਾਨੂੰ ਕੰਮ ਤਿਆਰ ਕਰਕੇ ਦੇ ਦਾਂਗੇ।
ਹਾਂ, ਠੀਕ ਹੈ ਵੀਰੇ। ਅੱਛਾ, ਇੱਕ ਦਿਨ ਦੇ ਵਿੱਚ ਇਹ ਸਾਰਾ ਡੱਗ ਲੱਗ ਜਾਂਦਾ, ਕੰਪਲੀਟ ਹੋ ਜਾਂਦਾ ਬਾਈ।
ਹਾਂਜੀ ਹਾਂਜੀ ਹਾਂਜੀ, ਸ਼ਾਮ ਨੂੰ ਉਹ ਤੁਹਾਡੀ ਹਿੰਮਤ ਆ, ਸ਼ਾਮ ਨੂੰ ਪਾਈਪ ਡੇਗ ਕੇ ਚਾਲੂ ਕਰ ਸਕਦੇ ਹੋ।
ਤੇ ਥੋੜਾ ਜਿਹਾ ਮਟੀਰੀਅਲ ਬਾਰੇ ਦੱਸ ਦੋਗੇ ਇਹਦੇ ਵਿੱਚ ਕੀ ਕੀ ਪਾ ਰਹੇ ਹੋ?
ਇਹਦੇ 'ਚ ਕ੍ਰੈਸ਼ਰ ਬਜਰੀ, ਹਾਂਜੀ, ਸੀਮੈਂਟ, 4 ਇੱਕ ਦਾ ਮਸਾਲਾ ਜੀ।
ਠੀਕ ਹੈ। ਤੇ ਮਸਾਲਾ ਕਿਆ ਇੱਕ ਦਾ? 4 ਇੱਕ ਦਾ। ਕੋਈ ਹੋਰ ਉਹ ਕਿਆ ਐਮਐਮ ਦੀ ਕੀ ਗੱਲਬਾਤ?
ਹਾਂਜੀ, ਤਾਰ ਪਾਉਣੀ ਪੈਂਦੀ ਹੈ ਲੋਹੇ ਵਾਲੀ, ਉਹ 10 ਨੰਬਰ ਹੁੰਦੀ ਹੈ ਜੀ।
10 ਨੰਬਰ।
ਹਾਂਜੀ,
ਯਾਨੀ ਕਿ ਇਹ ਜਿੰਨਾ ਕਰਦੇ ਹੋ ਚੰਗਾ ਮਟੀਰੀਅਲ ਨਹੀਂ ਤਿਆਰ ਕਰ ਰਹੇ ਹੋਗੇ, ਕੋਈ ਲਾਂਭੇ ਵਾਲਾ ਕੰਮ ਤਾਂ ਨਹੀਂ ਹੈਗਾ?
ਹਾਂ, ਵਧੀਆ ਮਟੀਰੀਅਲ ਪਾਉਣਾ। ਨਹੀਂ ਨਹੀਂ, ਲਾਂਭੇ ਵਾਲਾ ਕੰਮ ਨਹੀਂ ਹੈਗਾ ਜੀ, ਆਪਣੀ ਗਾਰੰਟੀ ਆ।
ਗਰੰਟੀ ਹੈ।
ਹਾਂਜੀ
ਜਿਵੇਂ ਇਹ ਬਣਿਆ ਪਿਆ ਇਸ ਤਰ੍ਹਾਂ ਤਿਆਰ ਹੁੰਦਾ ਗਾ ਇਹ,
ਹਾਂ, ਇਹ ਜਿਵੇਂ ਇਹਨੂੰ ਲਾ ਲਓ ਤੁਸੀਂ ਡੂੰਘਾ, ਬਸ ਇੰਨੀ ਤਿਆਰ ਹੋ ਜੂਵੇ, ਇੰਨੀ ਟਿਕ ਜਾਣਗੇ ਜੀ ਇਹਦੇ ਤੇ।
ਯਾਨੀ ਕਿ ਇਹਦੇ 25 30 ਜਿੰਨੀਆਂ ਵੀ 25 ਫੁੱਟ ਤਿਆਰ ਡੂੰਘਾਈ 'ਚ ਵਗ ਜਾਂਦਾ।
ਹਾਂ ਹਾਂ ਹਾਂ, ਬਸ ਜਗ੍ਹਾ ਇਹਨੇ ਇੰਨੀ ਰੋਕਣੀ ਹੈ।
ਅੱਛਾ, ਇਹ ਕੰਪਲੀਟ ਇੱਕ ਸਾਲ ਦੇ ਵਿੱਚ ਕਿੰਨਾ ਕਿੰਨਾ ਕੁ ਸਮਾਂ ਨਹੀਂ ਭਰਦਾ ਜਿਵੇਂ ਇੱਕ ਤਿਆਰ ਕਰਤਾ ਤੁਸੀਂ?
ਇਹ 15 ਸਾਲ ਵਾਂਗੂ ਘਟ ਜਾਂਦਾ ਜੀ ਕੋਠੀ 'ਚ।
15 ਸਾਲ।
ਹਾਂਜੀ
ਬਾਕੀ 15 ਸਾਲ ਬਾਅਦ ਐ ਨਹੀਂ ਹੈਗਾ ਵੀ ਇਹ 15 ਸਾਲ ਵਾਲਾ ਭਰ ਗਿਆ ਫੇਰ ਤੁਹਾਨੂੰ ਬਣਾਉਣਾ ਪਊਗਾ, ਉਹ ਕੰਮ ਵੀ ਨਹੀਂ ਹੈਗਾ ਹਨਾ ਬਾਈ, ਸਾਫ਼ ਹੋ ਜਾਂਦਾ ਗਾ।
ਹਾਂ, ਇਹ ਸਾਫ਼ ਹੋ ਜਾਂਦਾ ਜੀ ਵੀ ਬਾਅਦ। ਹਾਂਜੀ ਹਾਂਜੀ
ਯਾਨੀ ਕਿ ਇੱਕ ਵਾਰ ਰੁਪਈਏ ਲਾ ਕੇ ਜੇ 12,000 ਰੁਪਈਆ ਤੁਸੀਂ ਲਾਉਣੇ ਹੋ ਇੱਕ ਵਾਰ, ਠੀਕ ਹੈ ਜੀ, ਤਾਂ ਮੈਂ ਕਹਿਣਾ ਵੀ ਇਹ ਲਾਈਫ ਟਾਈਮ ਵਾਲਾ ਕੰਮ ਹੀ ਹੈਗਾ, ਲਾਈਫ ਟਾਈਮ ਕੰਮ ਹੀ ਹੈ।
ਹਾਂਜੀ, ਲਾਈਫ ਟਾਈਮ ਹੀ ਹੈ ਜੀ ਕੰਮ ਇਹ। ਹਾਂਜੀ ਹਾਂਜੀ
ਤੇ ਬਹੁਤ ਵਧੀਆ ਯਾਨੀ ਕਿ ਇਹ ਨਵੇਂ ਸਮੇਂ ਦੇ ਹਿਸਾਬ ਨਾਲ ਤੇ ਨਵੀਂ ਤਕਨੀਕ ਆ ਹਨਾ। ਤੇ ਇਸ ਤਰ੍ਹਾਂ ਇਹ ਜਿਹੜੇ ਫਰਮੇ ਨੇ ਬਣੇ ਹੋਏ ਨੇ, ਇਸ ਤਰ੍ਹਾਂ ਇਹ ਬਾਈ ਤਿਆਰ ਕਰ ਰਹੇ ਨੇ ਹਨਾ।
ਹਾਂਜੀ ਹਾਂਜੀ।
ਤੇ ਜਿਹੜਾ ਬਾਈਆਂ ਦਾ ਕੰਟੈਕਟ ਨੰਬਰ ਹੈਗਾ ਉਹ ਆ ਰਿਹਾ ਬਾਈ ਡਿਸਪਲੇ ਤੇ। ਬਾਕੀ ਇੱਕ ਵਾਰ ਵੀਰ ਆ ਜਿਹੜਾ ਇਹ ਨੰਬਰ ਬੋਲ ਵੀ ਦੇਊਗਾ। ਕਿੰਨਾ ਵੀਰੇ ਨੰਬਰ ਆਪਣਾ?
85710 45486।
ਠੀਕ ਹੈ, ਠੀਕ ਹੈ। ਤੇ ਕਿੰਨਾ ਟਾਈਮ ਹੋ ਗਿਆ ਆਪਾਂ ਨੂੰ ਇਹ ਕੰਮ ਕਰਦਿਆਂ ਨੂੰ?
ਆਪਾਂ ਨੂੰ 5 ਸਾਲ ਹੋ ਗਏ ਜੀ ਕਰੀਬ।
5 ਸਾਲ। 5 ਸਾਲਾਂ ਦੇ ਵਿੱਚ ਏਰੀਆ ਜੇ ਆਪਾਂ ਕਹੀਏ ਜ਼ਿਆਦਾ ਕਿਹੜੇ ਏਰੀਏ ਦੇ ਵਿੱਚ ਲਾਏ ਨੇ?
ਆਪਾਂ ਸਾਰੇ ਏਰੀਏ 'ਚ ਚੱਲਦੇ ਹਾਂ ਜੀ।
ਅੱਛਾ, ਵੀ ਸਾਰੇ ਏਰੀਏ ਦੇ ਵਿੱਚ ਫੋਨ ਤੁਹਾਨੂੰ ਆਈ ਜਾਂਦੇ ਨੇ।
ਹਾਂਜੀ, ਆਈ ਜਾਂਦੇ ਜੀ, ਹਰਿਆਣਾ ਪੰਜਾਬ ਕਿਤੋਂ ਮਰਜ਼ੀ ਹੋਵੇ ਕੰਮ।
ਠੀਕ ਹੈ। ਜਦੋਂ ਤੁਹਾਨੂੰ ਇੱਕ ਵਾਰ ਕਿਸੇ ਨੇ ਕਾਲ ਕਰ ਲਈ ਮੰਨ, ਉਹਨੂੰ ਕਿੰਨਾ ਕੁ ਦਿਨ ਵੇਟ ਕਰਨੀ ਪੈਂਦੀ ਹੈ
ਉਹਨੂੰ ਵੇਟ ਤਾਂ ਮੰਨ ਕੇ ਚੱਲੋ 5-7 ਦਿਨ ਤਾਂ ਕਰਨੀ ਪੈਂਦੀ ਹੈ।
ਵੀ ਕੰਮ ਮੂਹਰੇ ਹੁੰਦਾਗਾ?
ਹਾਂਜੀ,
ਵੀ 5 ਕੁ ਦਿਨ ਵੇਟ ਕਰਕੇ ਛੇਵੇਂ ਦਿਨ ਤਾਂ ਤੁਸੀਂ ਇੱਕ ਦਿਨ ਦੇ ਵਿੱਚ ਬਾਈ ਤੁਸੀਂ ਲਾਏ ਆਉਣੇ ਹੋ।
ਬਾਕੀ ਹੁਣ ਦਿਨ ਖੁੱਲ੍ਹ ਗਏ ਜੀ, ਹੁਣ ਬਾਹਲੀ ਵੇਟ ਨਹੀਂ ਕਰਨੀ ਪੈਂਦੀ।
ਹਾਂ, ਵੇਟ ਨਹੀਂ ਕਰਨੀ ਪੈਂਦੀ।
ਹਾਂ,
ਕਿੰਨੇ ਕੁ ਭਰਾ ਹੋਗੇ ਜਿਹੜੇ ਤੁਸੀਂ ਰਲ ਕੇ ਕੰਮ ਕਰ ਰਹੇ ਹੋਵੋਗੇ?
ਅਸੀਂ 15-16 ਜਾਣੇ ਕੰਮ ਕਰਦੇ ਹਾਂ।
15-16 ਜਣੇ।
ਹਾਂਜੀ
ਤੇ ਇੱਕ ਵਧੀਆ ਯਾਨੀ ਕਿ ਹੁਣ ਦੇ ਟਾਈਮ ਦੇ ਵਿੱਚ ਇਕੱਠੇ ਭਰਾ ਹੋ ਕੇ ਹਨਾ ਇੱਕ ਵਧੀਆ ਜਿਹੜਾ ਬਿਜ਼ਨਸ ਆ ਉਹ ਚਲਾ ਰਹੇ ਨੇ।
ਹਾਂਜੀ
ਤੇ ਤੁਹਾਡਾ ਵੀ ਹੱਕ ਬਣਦਾ ਵੀਡੀਓ ਨੂੰ ਦੱਬ ਕੇ ਸ਼ੇਅਰ ਕਰੋ ਤੇ ਬਾਈਆਂ ਦੀ ਸਪੋਰਟ ਕਰੋ ਤਾਂ ਕਿ ਆਉਣ ਵਾਲੇ ਟਾਈਮ ਦੇ ਵਿੱਚ ਜਿਹੜਾ ਬਾਹਰ ਦਾ ਕਰੇਜ਼ ਆ ਹਨਾ ਉਹ ਘਟੇ ਤੇ ਇੱਥੇ ਹੀ ਸਾਰੇ ਰਲ ਮਿਲ ਕੇ ਆਪਾਂ ਵਧੀਆ ਕੰਮ ਚਲਾਈਏ। ਸੋ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਸ਼ੇਅਰ ਤੋਂ ਜ਼ਿਆਦਾ ਆ ਗਿਆ ਜੇ ਸਾਡੀ ਵੀਡੀਓ ਦੇਖ ਕੇ ਕੋਈ ਸਕਰੀਨਸ਼ਾਟ ਦਿਖਾਉਂਦਾ ਹੈਗਾ ਹਨਾ, ਤੇ ਹੋਰ ਕਿੰਨਾ ਕੁ ਮਾਨਤਾਨ ਕਰ ਦੋਗੇ?
ਹਾਂਜੀ, ਤੁਹਾਡੇ ਮਾਨ ਤਾਨ ਫੁੱਲ ਕਰ ਦਾਂਗੇ, ਕਰ ਦਾਂਗੇ ਜੀ।
ਫੁੱਲ ਕਰ ਦੋਗੇ? ਠੀਕ ਹੈ। ਤੇ ਪੇਜ ਫੋਲੋ ਜ਼ਰੂਰ ਕਰਿਓ ਜੀ। ਬਹੁਤ ਬਹੁਤ ਧੰਨਵਾਦ।